ਲੋਕਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਪੱਤਰਕਾਰਾਂ ਨਾਲ ਚੋਣਾਂ ਸੰਬੰਧੀ ਗੱਲਬਾਤ ਕੀਤੀ। ਇਸ ਮੌਕੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਤਰਸੇਮ ਸਿੰਘ ਸਿਆਲਕਾ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਕੁਲਦੀਪ ਸਿੰਘ ਧਾਲੀਵਾਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਤਰਸੇਮ ਸਿੰਘ ਸਿਆਲਕਾ ਦਾ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਤੇ ਉਹ ਸਵਾਗਤ ਕਰਦੇ ਹਨ ਅਤੇ ਪਾਰਟੀ ਵਿੱਚ ਉਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਤਰਸੇਮ ਸਿੰਘ ਸਿਆਲਕਾ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਨਾਲ ਉਹਨਾਂ ਦੀ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੀ ਹੈ ਅਤੇ ਅੰਮ੍ਰਿਤਸਰ ਲੋਕਸਭਾ ਹਲਕੇ ਦੀ ਸੀਟ ਤੋਂ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਵੇਗੀ ਅਤੇ ਪੂਰੇ ਪੰਜਾਬ ਵਿੱਚ ਤੇਰਾਂ ਜ਼ੀਰੋ ਨਾਲ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੇਗੀ। ਇਸ ਮੌਕੇ ਤਰਸੇਮ ਸਿੰਘ ਸਿਆਲਕਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਲੰਬਾ ਸਮਾਂ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ, ਪਰ ਪਾਰਟੀ ਲੀਡਰਾਂ ਵੱਲੋਂ ਉਹਨਾਂ ਨੂੰ ਪਾਰਟੀ ਵਿੱਚ ਕੋਈ ਮਾਨ ਸਨਮਾਨ ਨਹੀਂ ਦਿੱਤਾ ਗਿਆ, ਜਿਸ ਕਾਰਨ ਉਹ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਹਨ। ਇਸ ਮੌਕੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਨੀਸ਼ ਅਗਰਵਾਲ, ਤਲਬੀਰ ਸਿੰਘ ਗਿੱਲ ਅਤੇ ਕਮਲ ਨਾਰ ਵੀ ਮੌਜੂਦ ਸਨ।
ਅੱਜ ਸਾਡੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਤੁਸੀਂ ਕੱਲ੍ਹ ਦੇਖਿਆ ਹੋਣਾ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਟਾਰੀ ਹਲਕੇ ਤੋਂ ਜਿਹੜੇ ਸਾਡੇ ਬਹੁਤ ਹੀ ਵਧੀਆ ਪਿਆਰੇ ਲੀਡਰ, ਕਾਂਗਰਸ ਦੇ ਹਲਕਾ ਇੰਚਾਰਜ, ਜਿਨ੍ਹਾਂ ਨੇ ਬਾਈ ਦੀ ਉੱਥੋਂ ਇਲੈਕਸ਼ਨ ਲੜੀ ਸੀ, ਸਰਦਾਰ ਤਰਸੇਮ ਸਿੰਘ ਸਿਆਲਕਾ ਜੀ, ਔਰ ਜਿਨ੍ਹਾਂ ਦਾ ਮਜੀਠੇ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਹੋਲਡ ਹੈ, ਔਰ ਉਹਨਾਂ ਦਾ ਬੇਟਾ ਜਿਹੜਾ ਯੂਥ ਕਾਂਗਰਸ ਦਾ ਡਿਸਟ੍ਰਿਕਟ ਦਾ ਵਾਈਸ ਪ੍ਰਧਾਨ ਵੀ ਹੈ, ਹੁਸਨਪ੍ਰੀਤ ਸਿੰਘ, ਔਰ ਸਟੇਟ ਦਾ ਸਪੋਕਸਮੈਨ ਵੀ ਹੈ, ਉਹ ਵੀ ਅੱਜ ਮਤਲਬ ਜਿਹੜੇ ਸਾਡੇ ਨਾਲ ਸ਼ਾਮਲ ਹੋਏ ਆ। ਔਰ ਕਮਲ ਨਾਥ ਜੀ ਅੰਮ੍ਰਿਤਸਰ ਦੀ ਸਫਾਈ ਯੂਨੀਅਨ ਜਿਹੜੀ ਹੈ, ਉਹਦੇ ਪ੍ਰਧਾਨ ਨੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਅੰਮ੍ਰਿਤਸਰ ਦੀ ਲੋਕਸਭਾ ਸੀਟ ਲਈ ਅੰਮ੍ਰਿਤਸਰ ਦੇ ਵਿੱਚ ਸਿਆਲਕਾ ਜੀ ਦਾ ਸਾਡੇ ਨਾਲ ਆਉਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਅੰਮ੍ਰਿਤਸਰ ਲੋਕਸਭਾ ਸੀਟ ਜਿਹੜੀ ਹੈ, ਬਹੁਤ ਵੱਡੀ ਗਿਣਤੀ ਦਾ ਮਤਲਬ ਜਿਹੜੀ ਜਿੱਤਣ ਜਾ ਰਹੇ। ਅਜੇ ਹੋਰ ਵੀ ਕਈ ਜਿਹੜੇ ਸਾਡੇ ਦੋਸਤ ਵੱਖ-ਵੱਖ ਪਾਰਟੀਆਂ ਦੇ ਵਿੱਚ ਨੇ, ਉਹ ਵੀ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਿਸੀਆਂ ਤੋਂ ਖੁਸ਼ ਹੋ ਕੇ ਉਹ ਵੀ ਆਉਣਾ ਚਾਹੁੰਦੇ, ਅਗਲੇ ਦਿਨਾਂ 'ਚ ਉਹ ਵੀ ਆਉਣਗੇ। ਸੋ ਅੱਜ ਮੈਂ ਤੁਹਾਡੇ ਰਾਹੀਂ ਸਭ ਉਹਨਾਂ ਬੰਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਜਾਬ ਹਿਤੈਸ਼ੀ ਨੇ, ਜਿਹੜੇ ਅੰਮ੍ਰਿਤਸਰ ਹਿਤੈਸ਼ੀ ਨੇ, ਜਿਹੜੇ ਚਾਹੁੰਦੇ ਆ ਕਿ ਅੰਮ੍ਰਿਤਸਰ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਰਲ ਕੇ ਆਪਾਂ ਕੰਮ ਕਰਕੇ ਮਾਨ ਸਾਹਿਬ ਦੀ ਅਗਵਾਈ 'ਚ ਅੰਮ੍ਰਿਤਸਰ ਨੂੰ ਇੱਕ ਬਿਊਟੀਫੁਲ ਸਿਟੀ ਜਿਹੜਾ ਉਹ ਬਣਾਈਏ। ਇੱਥੋਂ ਦੀਆਂ ਸਮੱਸਿਆਵਾਂ ਜਿਹੜੀਆਂ ਇਕੱਲਾ ਬੰਦਾ ਕੋਈ ਹੱਲ ਨਹੀਂ ਕਰ ਸਕਦਾ, ਇੱਕ ਟੀਮ ਵਰਕ ਜਿਹੜੀ ਹੈ ਉਹ ਹੁੰਦਾ। ਸੋ ਮੈਂ ਸਮਝਦਾ ਕਿ ਸਿਆਲਕਾ ਜੀ ਜਿਹੜੇ ਐਸਸੀ ਕਮਿਸ਼ਨ ਦੇ ਮੈਂਬਰ ਵੀ ਰਹੇ ਆ, ਬਹੁਤ ਪੁਰਾਣੇ ਸੀਨੀਅਰ ਲੀਡਰ ਨੇ, ਉਹਦੇ ਪਹਿਲਾਂ ਅਕਾਲੀ ਦਲ 'ਚ ਵੀ ਸੀਗੇ ਔਰ ਇਹਨਾਂ ਦਾ ਬਹੁਤ ਲੰਬਾ ਕੰਮ ਹੈ। ਔਰ ਦੂਜੀ ਗੱਲ, ਇਹ ਗਰਾਊਂਡ ਜ਼ੀਰੋ ਵਾਲੇ ਬੰਦੇ ਆ, ਸਾਡੇ ਵਰਗੇ ਬੰਦੇ, ਇਹ ਸ਼ਹਿਜ਼ਾਦੇ ਨਹੀਂ ਹੈ, ਇਹ ਕਾਕੇ ਨਹੀਂ ਹੈ, ਇਹ ਕੋਈ ਵੱਡਿਆਂ ਘਰਾਂ ਦੇ ਕਾਕੇ ਨਹੀਂ, ਇਹ ਆਮ ਸਾਡੇ ਵਰਗੇ ਗਰੀਬ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਆਏ, ਜਿਹੜੇ ਕਈ ਸਾਲਾਂ ਤੋਂ ਸਾਡੇ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ ਰਹੇ। ਸੋ ਅੱਜ ਮੈਂ ਉਹਨਾਂ ਦਾ ਆਪਣੀ ਪੂਰੀ ਟੀਮ ਵੱਲੋਂ, ਅੰਮ੍ਰਿਤਸਰ ਦੀ ਪੂਰੀ ਪਾਰਟੀ ਵੱਲੋਂ ਮਤਲਬ ਉਹਨਾਂ ਨੂੰ ਜੀ ਆਇਆਂ ਵੀ ਕਹਿੰਦਾ, ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਔਰ ਮਾਨ ਸਾਹਿਬ ਨੇ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਮੈਂ ਵੀ ਇਹੀ ਵਿਸ਼ਵਾਸ ਦਵਾਊਂਗਾ ਕਿ ਇਹਨਾਂ ਦਾ ਜਿਹੜਾ ਪੋਲੀਟੀਕਲ ਰੁਤਬਾ ਹੈ ਉਹ ਪਾਰਟੀ ਦੇ ਵਿੱਚ ਕਾਇਮ ਰੱਖਿਆ ਜਾਊਗਾ। ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਇਹਨਾਂ ਨੂੰ ਜਿਹੜਾ ਦਿੱਤਾ ਜਾਊਗਾ। ਔਰ ਇਹ ਅਟਾਰੀ ਹਲਕੇ ਦੇ ਵਿੱਚ ਅੱਜ ਤੋਂ ਹੀ ਆਪਣੀ ਕਮਾਂਡ ਜਿਹੜੀ ਹੈ ਉੱਥੇ ਸਾਡੇ ਮਾਨਯੋਗ ਐਮਐਲਏ ਸਰਦਾਰ ਜਸਵਿੰਦਰ ਸਿੰਘ ਏਡੀਸੀ ਜੀ ਦੇ ਨਾਲ ਉੱਥੇ ਸਾਂਭ ਲੈਣਗੇ। ਔਰ ਮਜੀਠੇ ਦੇ ਵਿੱਚ ਵੀ ਜੱਗਾ ਜੀ ਦੇ ਨਾਲ ਜਿਹੜੇ ਸਾਡੇ ਹਲਕਾ ਇੰਚਾਰਜ ਨੇ, ਮਜੀਠੇ ਦੇ ਵਿੱਚ ਵੀ ਇਹਨਾਂ ਦੇ ਨਾਲ ਕੰਮ ਕਰਨਗੇ। ਇਹਨਾਂ ਦੋ ਹਲਕਿਆਂ ਦੇ ਵਿੱਚ ਉੱਦਾਂ ਇਹਨਾਂ ਦਾ ਸਾਰੇ ਅੰਮ੍ਰਿਤਸਰ 'ਚ ਹੀ ਬਹੁਤ ਅਸਰ ਰਸੂਖ ਹੈ, ਸਭ ਲੋਕਾਂ ਨੂੰ ਇਹ ਸਾਡੇ ਨਾਲ ਤੋਰਨਗੇ, ਪਰ ਮੇਨਲੀ ਅਟਾਰੀ ਔਰ ਮਜੀਠਾ ਦੋਵਾਂ ਹਲਕਿਆਂ ਦੇ ਵਿੱਚ ਵੱਡੇ ਲੈਵਲ ਤੇ ਜਿਹੜਾ ਕੰਮ ਕਰਨਗੇ। ਇਸੇ ਤਰ੍ਹਾਂ ਹੀ ਸਾਡੇ ਭਰਾ ਕਮਲ ਜੀ ਆਏ ਆ, ਇਹ ਬਹੁਤ ਵੱਡੀ ਇੱਕ ਜਥੇਬੰਦੀ ਹੈ ਸਫਾਈ ਮਜ਼ਦੂਰਾਂ ਦੀ, ਇਹ ਵੀ ਹਜ਼ਾਰਾਂ ਦੀ ਗਿਣਤੀ 'ਚ ਅੰਮ੍ਰਿਤਸਰ 'ਚ ਕੰਮ ਕਰਦੇ ਆ। ਅਗਲੇ ਦਿਨਾਂ 'ਚ ਗਵਾਲ ਮੰਡੀ ਦੇ ਵਿੱਚ ਇੱਕ ਵੱਡੀ ਪਬਲਿਕ ਮੀਟਿੰਗ ਵੀ ਜਿਹੜੀ ਕਰਾਉਣਗੇ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਭ ਨੂੰ ਜੀ ਆਇਆਂ ਕਹਿੰਦਾ।
ਸਾਥੀਓ, ਅੱਜ ਜਿਸ ਮਕਸਦ ਲਈ ਆਪਾਂ ਸਾਰੇ ਇਕੱਤਰ ਹੋਏ ਆ, ਉਹ ਅੱਜ ਤੋਂ ਕੁਝ ਸਮਾਂ ਪਹਿਲਾਂ, ਡੇਢ ਦੋ ਸਾਲ ਤੋਂ ਪਹਿਲਾਂ, ਕਾਂਗਰਸ ਪਾਰਟੀ ਦੇ ਲੋਕਲ ਲੀਡਰ ਜਿਹੜੇ ਲੋਕਸਭਾ ਹਲਕੇ ਤੋਂ ਉਮੀਦਵਾਰ ਨੇ ਗੁਰਜੀਤ ਔਜਲਾ ਜੀ, ਉਹਨਾਂ ਨੇ ਮੇਰੇ ਨਾਲ ਵੱਡੀ ਪੱਧਰ ਤੇ ਜਲਾਲਤਾ ਕੀਤੀ ਤੇ ਉਸ ਜਲਾਲਤਾ ਨੂੰ ਝੱਲਦੇ ਝੱਲਦੇ ਅਖੀਰਲੇ ਦਮ ਤੱਕ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਤੇ ਮੈਨੂੰ ਫੈਸਲਾ ਲੈਣ ਤੋਂ ਬਗੈਰ ਮੇਰੇ ਕੋਲ ਕੋਈ ਚਾਰਾ ਨਾ ਦਿਸਿਆ। ਤੇ ਫਿਰ ਮੈਂ ਮਾਣਯੋਗ ਆਪਣੇ ਵੱਡੇ ਭਰਾਵਾਂ ਨਾਲ ਸਲਾਹ ਕੀਤਾ, ਮਾਣਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ, ਜਿਨ੍ਹਾਂ ਨੇ ਹਮੇਸ਼ਾ ਗੁਰੂ ਮਹਾਰਾਜ ਦੇ ਦੱਸੇ ਦਰਸ਼ਨ ਮਾਰਗ ਤੇ ਚੱਲਦੇ ਹੋਏ, ਜਿਵੇਂ ਗੁਰਾਂ ਨੇ ਹਮੇਸ਼ਾ ਹੀ ਉਹਨਾਂ ਲੋਕਾਂ ਨੂੰ ਗਲੇ ਨਾਲ ਲਾਇਆ, ਉਵੇਂ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਇੱਕ ਮਿਸਾਲ ਪੈਦਾ ਕਰਤੀ ਕਿ ਇੱਕ ਰੇਹੜੀ ਲਾਉਣ ਵਾਲੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਦੇ ਕੇ ਉਹਨੂੰ ਵੀ ਸਹਿਸ ਕਰਾਇਆ ਵੀ ਇਹ ਲੋਕ ਲੋਕ ਰਾਜ ਆ, ਅਸਲ ਲੋਕਤੰਤਰ ਦਾ ਜਿਹੜਾ ਉਹਨਾਂ ਨੇ ਮਕਸਦ ਦਾ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੂੰ, ਜਿਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਪਾਰਟੀ 'ਚ ਕੰਮ ਕਰਨ ਦਾ ਜਿਹੜਾ ਮਨ ਬਣਾਇਆ। ਤੇ ਕੱਲ੍ਹ ਸਾਡੇ ਮਾਣਯੋਗ ਵੱਡੇ ਵੀਰ ਧਾਰੀਵਾਲ ਸਾਹਿਬ, ਜਗਵਿੰਦਰਪਾਲ ਜੀ ਜੱਗਾ ਜੀ ਉਹਨਾਂ ਨੇ, ਸਾਡੇ ਪੰਜਾਬ ਦੇ ਜਨਰਲ ਸਕੱਤਰ ਆ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜੀ, ਬਟਾਲੇ ਤੋਂ ਜਿਹੜੇ ਪਾਰਲੀਮੈਂਟ ਦੇ ਗੁਰਦਾਸਪੁਰ ਤੋਂ ਉਮੀਦਵਾਰ ਨੇ ਕਲਸੀ ਸਾਹਿਬ, ਉਹਨਾਂ ਸਾਰਿਆਂ ਨੇ ਇਹ ਭਰੋਸਾ ਦੇ ਕੇ ਵੀ ਤੁਸੀਂ ਜਿਹੜੀ ਜਲਾਲਤ ਮਹਿਸੂਸ ਕੀਤੀ ਆ, ਅਸਾਂ ਪਾਰਟੀ ਵੱਲੋਂ ਤੁਹਾਨੂੰ ਭਰੋਸਾ ਦੇਣੇ ਵੀ ਤੁਹਾਡਾ ਕੰਮ ਕਾਰ ਵੇਖ ਕੇ ਪਾਰਟੀ ਜੋ ਤੁਸੀਂ ਵਧੀਆ ਕਾਰਗੁਜ਼ਾਰੀ ਵਿਖਾਓਗੇ ਤੇ ਪੂਰਾ ਮਾਣ ਸਤਿਕਾਰ ਹੋਏਗਾ। ਤੇ ਉਹ ਕੱਲ੍ਹ ਮੈਂ ਪਾਰਟੀ ਜੁਆਇਨ ਕੀਤੀ ਆ ਤੇ ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ। ਤੁਹਾਨੂੰ ਇੱਕ ਬੇਨਤੀ ਕਰ ਰਿਹਾ ਕਿ ਕਾਂਗਰਸ ਪਾਰਟੀ ਜਿਹਨੂੰ ਕਦੇ ਲੋਕ, ਸਾਡੇ ਸਮਾਜ ਦੇ ਲੋਕ ਜਿਹੜੇ ਦੱਬੇ ਕੁਚਲੇ ਆ, ਉਹ ਆਪਣੀ ਮਾਂ ਪਾਰਟੀ ਸਮਝਦੀ, ਤੇ ਕਾਂਗਰਸ ਪਾਰਟੀ ਦੇ ਵੀ ਲੀਡਰਸ਼ਿਪ ਜਿਹੜੀ ਆ ਇਸ ਸਮਾਜ ਦੇ ਲੋਕਾਂ ਨੂੰ ਆਪਣਾ ਵੋਟ ਬੈਂਕ ਸਮਝਦੀ। ਲੇਕਿਨ ਅੱਜ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਗਏ। ਅੱਜ ਇਹਨਾਂ ਐਸਸੀ ਲੋਕ ਜਾਂ ਬੀਸੀ ਲੋਕ ਦੇ ਸਮਾਜ ਦੇ ਲੋਕਾਂ ਦੀ ਕੋਈ ਕਦਰ, ਕੋਈ ਕੀਮਤ ਨਹੀਂ। ਸਿਰਫ ਕੰਮਕਾਰ ਵੇਲੇ ਇਹਨਾਂ ਲੋਕਾਂ ਨੂੰ ਵਰਤਿਆ ਜਾਂਦਾ ਤੇ ਉਹਦੇ ਤੋਂ ਬਾਅਦ ਪੂੰਝ ਕੇ ਸੁੱਟ ਦਿੱਤਾ ਜਾਂਦਾ। ਸੋ ਹਾਲਾਤ ਇੰਨੇ ਮਾੜੇ ਹੋ ਗਏ ਕਿ ਮੇਰਾ ਉੱਥੇ ਰਹਿਣਾ ਜਿਹੜਾ, ਮੇਰੀ ਆਤਮਾ ਨੇ ਮੈਨੂੰ ਆਵਾਜ਼ ਨਹੀਂ ਦਿੱਤੀ ਵੀ ਆਉਣ ਵਾਲਾ ਸਮਾਂ ਜਿਹੜਾ ਜੇ ਹੋਰ ਉੱਥੇ ਕੰਮ ਕਰੇਗਾ ਤੇ ਆਤਮ ਹੱਤਿਆ ਦੇ ਬਗੈਰ ਤੈਨੂੰ ਕੋਈ ਰਸਤਾ ਨਹੀਂ ਲੱਗੂਗਾ। ਆਮ ਪਾਰਟੀ ਦੇ ਲੋਕ ਹਿੱਤ ਫੈਸਲਿਆਂ ਨੂੰ ਧਿਆਨ 'ਚ ਰੱਖਦੇ ਆ, ਉਹਨਾਂ ਦੀਆਂ ਪਾਲਿਸੀਆਂ ਨੂੰ ਧਿਆਨ 'ਚ ਰੱਖਦੇ ਆ, ਪੰਜਾਬ ਦੇ ਭਵਿੱਖ 'ਚ ਜੋ ਕੁਝ ਉਹਨਾਂ ਨੇ ਪਾਲਿਸੀ ਪ੍ਰੋਗਰਾਮ ਬਣਾਏ ਆ, ਮਿਹਨਤੀ ਤੇ ਗਰੀਬ ਲੋਕਾਂ ਨੂੰ ਜੋ ਮਾਣ ਸਤਿਕਾਰ ਦਿੱਤਾ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਧਾਰੀਵਾਲ ਸਾਹਿਬ ਉਹਨਾਂ ਦੇ ਕੰਮਾਂ ਕਾਰਾਂ ਤੋਂ, ਭਗਵੰਤ ਮਾਨ ਦੀ ਸਮੁੱਚੀ ਲੀਡਰਸ਼ਿਪ ਦੇ ਕੰਮਾਂ ਕਾਰਾਂ ਤੋਂ, ਕੇਜਰੀਵਾਲ ਸਾਹਿਬ ਦੇ ਜਿਹੜੇ ਫੈਸਲੇ ਆ ਵੀ ਉਹਨਾਂ ਹਮੇਸ਼ਾ ਹੀ ਨਿਮਾਣਿਆਂ ਨੂੰ ਮਾਣ ਦੇ ਕੇ ਜਿਹੜਾ ਗਰੀਬ ਘਰਾਂ ਦੇ ਜਿਹੜੇ ਰਸਕੇ ਵਾਲੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਦਾ ਕਦਰ ਪਾਇਆ। ਤੇ ਤਰਸੇਮ ਸਿੰਘ ਸਿਆਲਕਾ ਜੀ, ਤੂੰ ਤੇ ਇੱਕ ਮਿਹਨਤੀ ਤੇ ਮਜ਼ਦੂਰ ਬੰਦਾ ਆ, ਤੇ ਜੇ ਉੱਥੇ ਮੁੱਲ ਪੈ ਸਕਦਾ ਤੇ ਤੇਰਾ ਕਿਉਂ ਨਹੀਂ ਪਊਗਾ?